ਜੀ ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਅੰਤਰਗਤ ਸਾਡੇ ਜਿਹੜੇ ਡਿਵੀਜ਼ਨ ਏ ਦੇ ਜਿਹੜੇ ਐਸਐਚਓ ਸਾਹਿਬ ਹੈਗੇ ਇੰਸਪੈਕਟਰ ਬਲਜਿੰਦਰ ਸਿੰਘ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਵਿਨਟੇਜ ਵਿੱਚ ਦੇਵਪਾਰ ਦਾ ਧੰਦਾ ਚੱਲਦਾ ਪਿਆ ਹੈਗਾ ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ ਤੇ ਸ਼ੱਕੀ ਹਾਲਾਤ ਵਿੱਚ ਸਾਨੂੰ ਉੱਥੇ ਕਪਲ ਮਿਲਿਆ ਤੇ ਇਡਤਾ ਦੇ ਬਿਆਨਾਂ ਦੇ ਆਧਾਰ ਤੇ ਆਪਾਂ ਪਰਚਾ ਦਰਜ ਕੀਤਾ ਮਕਦਮਾ ਨੰਬਰ 73 ਅਧੀਨ ਤਾਰਾ 345 ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਡਿਵੀਜ਼ਨ A ਵਿੱਚ ਤੇ ਨਾਲ ਹੀ ਆਪਾਂ ਜਿਹੜੇ ਦੋ ਦੋਸ਼ੀ ਸੀਗੇ ਇੱਕ ਸੁਖਚੈਨ ਸਿੰਘ ਉਰਫ ਰਾਜਾ ਵਾਸੀ ਸ਼ਰੀਫਪੁਰਾ ਅੰਮ੍ਰਿਤਸਰ ਜੋ ਕਿ ਹੋਟਲ ਦਾ ਮੈਨੇਜਰ ਹੈਗਾ ਆ ਤੇ ਸੰਚਿਤ RAM ਯਾਦਵ ਵਾਸੀ ਉੱਤਰ ਪ੍ਰਦੇਸ਼ ਜਿਹੜਾ ਇਹਦੇ ਵਿੱਚ ਮੀਡੀਏਟਰ ਦਾ ਕੰਮ ਕਰਦਾ ਸੀਗਾ ਉਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ ਹਰ ਕਦੇ ਸਮੇਂ ਤੋਂ ਕੰਮ ਕਰ ਰਹੇ ਜੀ ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀਗੀ ਬਟ ਪਹਿਲਾਂ ਵੀ ਜਦੋਂ ਰੇਡ ਕੀਤੀਆਂ ਸੀਗੀਆਂ ਤੇ ਉਸ ਟਾਈਮ ਸਾਨੂੰ ਕੁਝ ਨਹੀਂ ਮਿਲਿਆ ਸੀਗਾ ਇਸ ਵਾਰੀ ਜਿਹੜਾ ਹੈਗਾ ਇਹਨੂੰ ਇੱਕ ਟਰੈਪ ਲਾ ਕੇ ਚੰਗੀ ਤਰ੍ਹਾਂ ਤੇ ਫਿਰ ਟੀਮਾਂ ਬਣਾ ਕੇ ਫਿਰ ਇਸ ਤੇ ਕਾਰਵਾਈ ਕੀਤੀ ਤੇ ਸਾਨੂੰ ਸਫਲਤਾ ਮਿਲੀ ਹੈ ਜੀ ਆਪਣੀਆਂ ਸਾਰਾ ਪੀਗਣੇ ਨੇ ਜੀ ਨਾਲ ਉਹ ਹੋਟਲ ਦੇ ਵਿੱਚ ਜੀ ਸਾਨੂੰ ਉੱਥੋਂ ਇੱਕ ਹੀ ਪੀੜਤਾ ਜਿਹੜੀ ਸੀਗੀ ਇਹ ਤੋਂ ਰਿਕਵਰ ਹੋਈ ਹੈਗੀ ਹੈ ਤੇ ਬਾਕੀ ਉਸ ਜਿਹੜਾ ਇਨਵੈਸਟੀਗੇਸ਼ਨ ਇਹ ਚੱਲਦੀ ਪਈ ਹੈ ਜੇ ਹੋਰ ਵੀ ਸਾਨੂੰ ਕੋਈ ਸੋਰਸ ਪਤਾ ਲੱਗੋ ਤਾਂ ਦੱਸਦੇ ਪੈਸੇ ਲੱਤੇ ਜਾ ਰਹੇ ਜਦੋਂ ਕੋਈ ਬੰਦਾ ਇਹਨਾਂ ਦੇ ਕੋਲ ਆਉਂਦਾ ਜੀ ਉੱਥੇ ਜੀ ਉਹੀ ਜਿਹੜਾ ਇਹਨਾਂ ਦਾ ਵਪਾਰ ਹੈਗਾ ਆ ਉਹ ਇਹਨਾਂ ਦਾ ਕਮਿਸ਼ਨ ਹੁੰਦਾ ਆ ਕਦੀ ਹਜ਼ਾਰ ਕਦੀ 2000 ਇਹਦੇ ਹਿਸਾਬ ਨਾਲ ਇਹ ਵਪਾਰ ਕਰਦੇ ਹੁੰਦੇ ਸੀ ਹੋਟਲ ਮਾਲਿਕ ਦਾ ਹਜੇ ਤੱਕ ਤੇ ਰੋਲ ਕੋਈ ਸਾਹਮਣੇ ਆਇਆ ਨਹੀਂ ਹੈਗਾ ਅਜੇ ਜੇ ਸਾਨੂੰ ਲੱਗਦਾ ਹੈਗਾ ਕਿ ਹੋਟਲ ਮਾਲਿਕ ਦਾ ਕੋਈ ਇਹਦੇ ਵਿੱਚ ਆਊਗਾ ਜਿਕਰ ਤੇ ਆਪਾਂ ਉੱਤੀ ਵੀ ਕਾਰਵਾਈ ਕਰਾਂਗੇ ਸਰ ਕੁੜੀ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਕਿ ਹੋਰ ਕਿੰਨੀਆਂ ਕੁੜੀਆਂ ਉਹਦੇ ਨਾਲ ਜੜੀਆਂ ਕੰਮ ਕਰੀਆਂ ਨੇ ਵੀ ਉੱਥੇ ਤੇ ਹੋਰ ਹੋ ਕੀ ਕਿਹੜੇ ਮਾਲਵੇ ਦੇ ਵਿੱਚ ਜੀ ਹਜੇ ਆਪਾਂ ਜਿਹੜੇ ਕੁੜੀ ਦੇ ਬਿਆਨ ਜਿਹੜੇ ਸੀਗੇ ਅਧੀਨ ਤਾਰਾ 183 ਬੀ ਐਨਐਸਐਸ ਦਰਜ ਕਰਵਾਏ ਹੈਗੇ ਆ ਤੇ ਜਿਨ੍ਹਾਂ ਦੀ ਕਾਪੀ ਆਪਾਂ ਲੈ ਲਈ ਹੈਗੀ ਤੇ ਨਾਲ ਹੀ ਆਪਾਂ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਉਹਦੇ ਨਾਲ ਹੋਰ ਜਿਹੜੀਆਂ ਪੀੜਤਾ ਹੈਗੀਆਂ ਕੌਣ ਕੌਣ ਹੈਗੀਆਂ ਤੇ ਜਿਹੜੀ ਵੀ ਸਾਨੂੰ ਉੱਥੇ ਨਾਮਜ਼ਦ ਹੋਣਗੇ ਮੁਜਰਮ ਆਪਾਂ ਉੱਤੇ ਵੀ ਕਾਰਵਾਈ ਕਰਾਂਗੇ ਇਹ ਪੰਜਾਬ ਦੀ ਰਹਿਣ ਵਾਲੀ ਪੰਜਾਬ ਦੀ ਹੀ ਬਾਤ ਇਹ ਪੰਜਾਬ ਦੀ ਹੈ ਜੀ ਪਹਿਲਾ ਪਰਚਾ ਤਾਂ ਹੀ ਹੈ ਇਹ ਨਾ ਨੇ ਜੀ ਇਹਨਾਂ ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਆ ਬਾਕੀ ਮੈਂ ਅਧਮੀਡੀਆ ਰਾਹੀਂ ਇੱਕ ਆਪ ਜੀ ਨੂੰ ਇੱਕ ਸਨੇਹਾ ਹੋਰ ਦੇਣਾ ਚਾਹੁੰਦਾ ਆ ਕਿ ਤੁਹਾਡੇ ਆਲੇ-ਦੁਆਲੇ ਜਾਂ ਸ਼ਹਿਰ ਵਿੱਚ ਕੋਈ ਵੀ ਇਦਾਂ ਦੀ ਗਤੀਵਿਧੀ ਚੱਲਦੀ ਹੈਗੀ ਹੈ ਤੇ ਸਾਨੂੰ ਇਨਫੋਰਮ ਕਰੋ ਤੇ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਹੋਰ ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਪੈਸੀ ਜੀ ਮੈਂ ਆਪ ਜੀ ਨੂੰ ਦੱਸ ਹੀ ਦਿੱਤਾ ਆ ਕਿ ਆਪਾਂ ਬਿਲਕੁਲ ਸਖਤੀ ਨਾਲ ਕਾਰਵਾਈ ਕਰਾਂਗੇ ਕਿ ਜਿਹੜੀ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਆਪਾਂ ਬਿਲਕੁਲ ਉਹਨੂੰ ਸਹੀ ਢੰਗ ਨਾਲ ਉਹਨੂੰ ਡਵੈਲਪ ਕਰਕੇ ਹੀ ਉਤੇ ਐਕਸ਼ਨ ਲਵਾਂਗੇ ਤਾਂ ਕਿ ਤੁਹਾਨੂੰ ਸਫਲਤਾ ਮਿਲੇ। ਜਿਆਦਾਤਰ ਪਤਾ ਲੱਗਦਾ ਹੈ ਕਿ ਹੋਟਲਾਂ ਦੇ ਵਿੱਚ ਨਸ਼ਾ ਜਨਾਹ ਹੋ ਰਿਹਾ ਹੈ ਤੇ ਉਹਨੂੰ ਲਾ ਕੇ ਕੋਈ ਗੱਲਬਾਤ ਦੇਖੋ ਜਿਹੜੀ ਸਾਡੀ ਮੁਹਿੰਮ ਚੱਲੀ ਹੈਗੀ ਹੈ ਯੁੱਧ ਨਸ਼ਿਆ ਵਿਰੁੱਧ ਉਹਦੇ ਅੰਤਰਗਤ ਰੈਗੂਲਰਲੀ ਜਿਹੜੀ ਹੈਗੀ ਆ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈਗੇ ਆ ਜਿਹੜੇ ਹੋਟਲਾਂ ਤੇ ਵੀ ਰੇਡ ਕੀਤੀ ਜਾਂਦੀ ਪਈ ਹੈ ਤੇ ਸਾਨੂੰ ਸਫਲਤਾ ਵੀ ਮਿਲਦੀ ਪਈ ਹੈ। ਸਾਰੇ ਆਰਡਰ ਕਾਫੀ ਬਦਨਾਮ ਸਪੈਸ਼ਲ ਡਰਾਈਵ ਕਰੂਨ ਕੀਤੀ ਜਾ ਰਹੀ ਹੈ। ਬਿਲਕੁਲ ਜੀ ਬਿਲਕੁਲ ਜਦੋਂ ਤੇ ਆਪਾਂ ਮੈਂ ਇੱਥੇ ਜੁਆਇਨ ਕੀਤਾ ਹੈਗਾ ਮੇਰੇ ਵੱਲੋਂ ਆਪ ਮਤਲਬ ਕਿ ਰਾਤ ਨੂੰ ਉੱਥ ਤੇ ਸਾਨੂੰ ਪਹਿਲਾਂ ਵੀ ਮਤਲਬ ਕਿ ਇੱਕ ਸੋਸ਼ਲ ਮੀਡੀਆ ਤੇ ਕੰਪਲੇਂਟ ਮਿਲੀ ਸੀ ਜਿਸ ਤੇ ਐਕਸ਼ਨ ਕਰਦੇ ਹੋਏ ਆਪਾਂ ਤਿੰਨ ਲੜਕੀਆਂ ਨੂੰ ਉੱਥੇ ਅਪਰੀਹੈਂਡ ਕੀਤਾ ਸੀਗਾ ਤੇ ਇਹ ਜਿਹੜੀ ਮੁਹਿੰਮ ਹੈ ਚਲਦੀ ਰਹੂਗੀ ਤੇ ਸਰਦਾਰ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁਲਦਰ ਵੱਲੋਂ ਜਿਹੜੇ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ ਉੱਤੇ ਆਪਾਂ ਕਾਰਵਾਈ ਕਰਦੇ ਰਵਾਂਗੇ ਨਹੀਂ ਜ਼ਰੂਰ ਹੁੰਦਾ ਕਿ ਲਕੀਆਂ ਦੱਸਦੇ ਨੇ ਕਿ ਨਸ਼ਾ ਸੇਵਨ ਕਰਾ ਕੇ ਗਲਤ ਕੰਮ ਕਰਾਉਂਦੇ ਨੇ ਕਿ ਇਹਨੂੰ ਮਜਬੂਰ ਨਹੀਂ ਜਾਂ ਕੁਝ ਸਮਾਂ ਅਸਰਿਆ ਬਾਅਦ ਚ ਫੇਰ ਉਸੇ ਤਰ੍ਹਾਂ ਨਜ਼ਰ ਆਇਆ ਸਰ ਦੇਖੋ ਇਹ ਤੇ ਪੀੜਤ ਹੋ ਗਏ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਕਿ ਪੀੜਤ ਹੋ ਗਏ ਆ ਜਿਹੜੀ ਮੁਹਿੰਮ ਹੈਗੀ ਆ ਉਹ ਰੈਗੂਲਰ ਚੱਲਦੀ ਹੈਗੀ ਆ ਤੇ ਚੱਲਦੀ ਰਹੂਗੀ ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਠੀਕ ਹੈ ਥੈਂਕ ਯੂ ਜੀ